ਦੋਸਤੋ, ਘਰ ਵਾਲੀ ਤੋਂ ਤੰਗ ਆ ਕੇ ਮੁੰਡਾ ਕਹਿ ਰਿਹਾ ਵੀ ਮੈਨੂੰ ਕੈਮਰੇ ਮੂਹਰੇ ਆਉਣਾ ਹੀ ਪਊਗਾ, ਕਿਉਂਕਿ ਜਿਹੜੇ ਪੰਜਾਬ ਦੇ ਹਾਲਾਤ ਕੁੜੀਆਂ ਨੇ ਬਣਾਏ ਪਏ ਆ ਨਾ ਦੋਸਤੋ, ਇਹ ਹਾਲਾਤ ਹਰ ਇੱਕ ਬੰਦੇ ਨਾਲ, ਇਹ ਹਰ ਇੱਕ ਹਾਲਾਤਾਂ ਦੇ ਵਿੱਚ ਹਰ ਇੱਕ ਬੰਦਾ ਗੁਜ਼ਰ ਰਿਹਾ। ਜਿਹੜਾ ਅੱਜ ਇਨਸਾਨ ਤੁਹਾਡੇ ਸਾਹਮਣੇ ਕੈਮਰੇ ਮੂਹਰੇ ਲਿਆਵਾਂਗੇ, ਉਹਦੇ ਨਾਲ ਵੀ ਇਹੋ ਜਿਹੇ ਹਾਲਾਤ ਬਣੇ ਪਏ ਆ ਵੀ ਉਹ ਵੀ ਆਪਣੀ ਘਰ ਵਾਲੀ ਤੋਂ ਤੰਗ ਆਇਆ ਪਿਆ। ਉਹਦੀ ਘਰ ਵਾਲੀ ਕਿਤੇ ਨਾ ਕਿਤੇ ਗਲਤ ਚੱਲ ਰਹੀ ਆ ਕਿਸੇ ਹੋਰ ਮੁੰਡੇ ਦੇ ਨਾਲ, ਤੇ ਘਰ ਵਾਲੇ ਨੂੰ ਆਪਣੇ ਯਾਰ ਦੀਆਂ ਗੱਲਾਂ ਦੇ ਵਿੱਚ ਆ ਕੇ ਕਹਿੰਦੀ ਆ ਵੀ ਮੈਂ ਤੇਰੇ ਤੇ ਪਰਚਾ ਪਵਾ ਦੂੰ, ਮੈਂ ਤੇਰੇ ਤੇ ਦਾਜ ਦਾ ਪਰਚਾ ਪਾ ਦੂੰਗੀ, ਤੂੰ ਮੈਨੂੰ ਤੰਗ ਪਰੇਸ਼ਾਨ ਨਾ ਕਰ, ਮੈਂ ਜੌਬ ਕਰਦੀ ਆ, ਤੂੰ ਮੈਨੂੰ ਹਟਾਉਣ ਵਾਲਾ ਕੌਣ ਹੁੰਨਾ। ਘਰ ਵਾਲਾ ਕਹਿੰਦਾ ਵੀ ਮੈਂ ਤੈਨੂੰ ਜੌਬ ਤੇ ਲਾਇਆ ਵੀ ਤੂੰ ਸਹੀ ਤਰੀਕੇ ਦੇ ਨਾਲ ਰਹਿ, ਵੀ ਤੂੰ ਸਹੀ ਆਪਦੀ ਜੌਬ ਕਰ, ਟਾਈਮ ਨਾਲ ਘਰੇ ਆ, ਟਾਈਮ ਨਾਲ ਕੰਮ ਤੇ ਜਾ। ਪਰ ਨਹੀਂ, ਕੁੜੀ ਤੜਕੇ ਨਿਕਲ ਜਾਂਦੀ ਆ, ਘਰ ਦੇ ਕੰਮ ਵੀ ਨਹੀਂ ਕਰਦੀ ਤੇ ਘਰ ਦੇ ਸਾਰੇ ਕੰਮ ਮੁੰਡਾ ਕਰਦਾ, ਤੇ ਜਦੋਂ ਉਹ ਆਉਂਦੀ ਆ ਉਦੋਂ ਵੀ ਨਹਾ ਧੋ ਕੇ ਸੋ ਜਾਂਦੀ ਆ, ਚੱਕ ਲੈਂਦੀ ਆ ਫੋਨ, ਉੱਤੇ ਚੈਟ ਕਰਦੀ ਰਹਿੰਦੀ ਆ ਤੇ ਗੱਲਾਂ ਕਰਦੀ ਰਹਿੰਦੀ ਆ। ਮੁੰਡਾ ਪਰੇਸ਼ਾਨ ਹੋ ਕੇ ਕੈਮਰੇ ਮੂਹਰੇ ਆ ਰਿਹਾ, ਕਹਿੰਦਾ ਮੇਰੇ ਤੇ ਬਿਨਾਂ ਗੱਲੋਂ ਦਾਜ ਦਾ ਪਰਚਾ ਪਾ ਰਹੀ ਆ ਕਿਸੇ ਮੁੰਡੇ ਦੀਆਂ ਗੱਲਾਂ ਦੇ ਵਿੱਚ ਆ ਕੇ। ਦੋਸਤੋ, ਆਜੋ ਤੁਹਾਨੂੰ ਉਸ ਮੁੰਡੇ ਨਾਲ ਮਿਲਾਵਾਂਗੇ। ਰੋ ਰਿਹਾ ਮੁੰਡਾ ਬੜਾ, ਕਹਿ ਦਈਏ ਵੀ ਦੁੱਖ 'ਚ ਮੁੰਡਾ ਹੈਗਾ, ਉਹਦੇ ਨਾਲ ਗੱਲਬਾਤ ਕਰਾਂਗੇ। ਆਜੋ ਸਾਰੀ ਵੀਡੀਓ ਧਿਆਨ ਨਾਲ ਵੇਖਿਓ, ਤੁਹਾਡੇ ਨਾਲ ਹਾਲਾਤ ਵੀ ਇਦਾਂ ਦੇ ਬਣਦੇ ਹੋਣਗੇ, ਕਈ ਲੋਕਾਂ ਨਾਲ ਬਣਦੇ ਹੋਣਗੇ, ਬਣਦੇ ਵੀ ਆ। ਆਜੋ ਦੋਸਤੋ। ਦੋਸਤੋ, ਦਿਨ ਪਰ ਦਿਨ ਇਹੋ ਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਵੀ ਘਰ ਵਾਲੀ ਤੰਗ ਕਰਦੀ ਹੈ ਜਾਂ ਘਰ ਵਾਲੀ ਦਾ ਕਿਸੇ ਨਾਲ ਅਫੇਅਰ ਚੱਲੀ ਜਾਂਦਾ ਜਾਂ ਕਿਸੇ ਹੋਰ ਦੇ ਬੰਦੇ ਦੇ ਥੱਲੇ ਪੈਂਦੀ ਆ, ਜਾਂ ਇਹੋ ਜਿਹੀਆਂ ਖਬਰਾਂ ਤੁਸੀਂ ਵੇਖਣ ਨੂੰ ਵੇਖੋਗੇ ਵੀ ਆਪਣੀ ਘਰ ਵਾਲੇ ਨੂੰ ਛੱਡ ਕੇ ਹੋਰ ਕਿਸੇ ਬੰਦੇ ਨਾਲ ਗੱਲ ਕਰਦੀ ਹੈ, ਜਾਂ ਆਪਾਂ ਕਹਿ ਦਈਏ ਵੀ ਦਾਜ ਦਾ ਕਹਿ ਦਈਏ ਵੀ ਕੇਸ ਪਾਉਂਦੀ ਹੈ ਘਰ ਵਾਲੀ, ਡਰਾਵਾ ਦਿੰਦੀ ਹੈ ਵੀ ਮੈਂ ਤੇਰਾ ਇਹ ਕਰ ਦੂੰ, ਉਹ ਕਰ ਦੂੰ। ਮਤਲਬ ਕਹਿ ਦਈਏ ਵੀ ਇਹੋ ਜਿਹੀ ਖਬਰ ਹੀ ਹੈ ਇਦਾਂ ਦੀ ਇਸ ਮੁੰਡੇ ਨਾਲ ਜਿਹੜਾ ਕੁਝ ਬੀਤ ਰਿਹਾ। ਆਪਾਂ ਇਸ ਬਾਈ ਨੂੰ ਪੁੱਛਾਂਗੇ ਗੱਲਬਾਤ ਸਾਰੀ ਕੀ ਹੈ, ਸਾਰਾ ਮਸਲਾ ਕੀ ਹੈ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਜੀ।
ਕੀ ਗੱਲ ਕੀ ਹੋਈ ਹੈ, ਸਾਰਾ ਮਸਲਾ ਕੀ ਹੈ?
ਗੱਲ ਇਹ ਆ ਬਈ ਸਾਡੇ ਵਿਆਹ ਨੂੰ ਹੋ ਗਏ 4-5 ਸਾਲ ਹਨਾ।
ਹੂੰ
ਪਹਿਲਾਂ ਤਾਂ ਸਹੀ ਸੀ ਕੰਮ ਸਾਰਾ ਕੁਛ, ਜਵਾਕ ਜੰਮੇ ਆ ਤੇ ਸੈੱਟ ਕੇ ਚੱਲੀ ਗਿਆ ਕੰਮ ਤੇ ਮੈਂ ਬਾਹਰ ਇਹ ਜਾਣ ਲੱਗ ਗਈ ਕੰਮ ਤੇ।
ਹੂੰ ਹੂੰ
ਮੈਂ ਕਹਿੰਦੀ ਕੰਮ ਕਰਨਾ ਬਾਹਰ, ਦੋ ਤਿੰਨ ਕੁੜੀਆਂ ਸਾਡੇ ਪਿੰਡ ਦੀਆਂ ਹੋਰ ਆ ਬਹੂਆਂ, ਉਹਨਾਂ ਨਾਲ ਇਹ ਜਾਣ ਲੱਗ ਗਈ।
ਹੂੰ ਹੂੰ
ਤੇ ਹੁਣ ਮੈਂ ਜੇ ਕੋਈ ਉਹਨੂੰ ਕੰਮ ਤੋਂ ਰੋਕਦਾ, ਮੈਨੂੰ ਕੁਛ ਇਹਦੇ ਗਲਤ ਚੀਜ਼ਾਂ ਦਾ ਪਤਾ ਲੱਗਿਆ ਹਨਾ, ਘਰੇ ਵੀ ਆ ਕੇ ਫੋਨ ਤੇ ਲੱਗੀ ਰਹਿੰਦੀ ਆ।
ਹੂੰ ਹੂੰ
ਤੇ ਜੇ ਉਹਨੂੰ ਮੈਂ ਕੁਛ ਕਹਿਣਾ ਤੇ ਮੈਨੂੰ ਕਹਿੰਦੀ ਮੈਂ ਤਾਂ ਤੇਰੇ ਤੇ ਪਰਚਾ ਪਾ ਦੂੰਗੀ।
ਹੂੰ ਕਾਹਦਾ ਪਰਚਾ?
ਦਾਜ ਦਾ।
ਦਾਜ ਦਾ?
ਹਾਂ, ਵੀ ਇਹਨੇ ਮੈਥੋਂ ਦਾਜ ਮੰਗਿਆ।
ਹੂੰ
ਤੇ ਵੀ ਮੈਂ ਇਹ ਚੀਜ਼, ਮੈਂ ਤਾਂ ਜਦੋਂ ਆਪਾਂ ਵਿਆਹ ਵਾਲੇ ਨਹੀਂ ਮੰਗੀ ਤੇ ਹੁਣ ਆਪਾਂ ਕੀ ਮੰਗਣੀ ਆ।
ਹੂੰ
ਵੀ ਇਹਨਾਂ ਕੋਲ ਮੇਨ ਹੀ ਇੱਕ ਚੀਜ਼ ਰਹਿ ਗਈ ਵੀ ਜੇ ਆਪਾਂ ਗਲਤ ਆ ਕੁਛ ਵੀ ਆ, ਵੀ ਆਪਾਂ ਬੰਦੇ ਨੂੰ ਉਲਝਾਓ ਤੇ ਵੀ ਆਪਾਂ ਸਿੱਧਾ ਇੱਕ ਕੰਮ ਹੀ ਕਰਨਾ ਵੀ ਦਾਜ ਦਾ ਪਰਚਾ।
ਕਿਹੜਾ ਕੰਮ ਲਾਇਆ ਤੂੰ ਕੁੜੀ ਨੂੰ?
ਕੰਮ ਬਈ ਇਕੱਲਾ ਇਹ ਲੱਗੀ ਸੀ ਕੰਮ ਤੇ, ਤੇ ਮੈਂ ਬਥੇਰਾ ਕਿਹਾ ਸੀ ਉਹਨੂੰ ਵੀ ਆਪਾਂ ਸਬਜ਼ੀ ਲਾ ਲੈਂਦੇ ਹਾਂ ਘਰੇ, ਤੂੰ ਸਬਜ਼ੀ ਦਾ ਕੰਮ ਕਰ ਲਾਂਗੇ ਦੋਵੇਂ, ਤੇ ਵੀ ਨਾਲ ਚੱਲ ਤੂੰ ਤੋੜੀ ਚੱਲਾਂਗੇ ਨਾ ਹੋਰ।
ਹੂੰ ਹੂੰ
ਕਹਿੰਦੀ ਨਾ ਜੀ, ਮੈਨੂੰ ਤਾਂ ਵੀ ਮੈਂ ਗਰਮੀ, ਮੈਨੂੰ ਤਾਂ ਗਰਮੀ ਲੱਗਦੀ, ਮੈਂ ਤਾਂ ਏਸੀ ਵਾਲੇ ਕੰਮ 'ਚ ਲੱਗਣਾ।
ਹੂੰ
ਹੁਣ ਇਹ ਮੈਂ ਰੋਕਦਾ ਰੱਖਦਾ, ਮੈਨੂੰ ਕੁਛ ਗਲਤ ਚੀਜ਼ਾਂ ਦਾ ਪਤਾ ਲੱਗਿਆ ਤੇ ਹੁਣ ਉਹ ਰੁਕਦੀ ਨਹੀਂ।
ਹੂੰ ਹੂੰ ਅੱਛਾ, ਡਰਾਵਾ ਦੇ ਦਿੰਦੀ ਹੈ ਵੀ ਮੈਂ ਤੇਰੇ ਤੇ ਪਰਚਾ ਪਾ ਦੂੰਗੀ।
ਹਾਂ, ਮੈਨੂੰ ਕਹੀ, ਮੈਨੂੰ ਵੀ ਐਡਾ ਵੇਖ ਪਾਗਲਪੰਤੀ ਜਨਾਨੀ ਦੀ ਹੈ ਨਾ, ਕਈ ਤਾਂ ਮੈਨੂੰ ਕਹਿੰਦੀ ਮੈਂ ਤਾਂ ਲੀੜੇ ਪਾੜ ਕੇ ਖੜ੍ਹ ਜੂ।
ਹੂੰ
ਮੈਨੂੰ ਦੱਸ, ਮੈਂ ਜਿਹੜੀ ਤੂੰ ਹਰ ਵਕਤ ਮੇਰੇ ਨਾਲ ਪੈਣਾ ਤੇ ਲੀੜੇ ਪਾੜ ਕੇ ਕਿਹਦੇ ਮੂਹਰੇ ਖੜੇਂਗੀ?
ਅੱਛਾ, ਜਦੋਂ ਵਿਆਹ ਹੋਇਆ ਸੀ ਤੇਰਾ ਤੇ ਉਦੋਂ ਕੁਛ ਲੱਗੀ ਸੀ ਕੰਮ ਕਰਦੀ ਸੀ ਕਿ ਬਾਅਦ 'ਚ ਲੱਗਿਆ ਤੂੰ ਕੰਮ ਤੇ ਲਾਈ ਆ ਉਹ?
ਕੁਛ ਨਹੀਂ ਲੱਗੀ ਲੁੱਗੀ ਭਰਾਵਾ, ਉਦੋਂ ਤਾਂ ਤੈਨੂੰ ਸਿੱਧੀ ਗੱਲ ਦੱਸਦਾ, ਆਈ ਆ ਇਹ ਵਧੀਆ ਮੇਰੇ ਨਾਲ ਰਹੀ ਆ, ਠੀਕ ਆ।
ਹੂੰ
ਜਦੋਂ ਸਾਡਾ ਪਹਿਲਾਂ ਮੰਨ ਕੇ ਚੱਲ ਪਹਿਲਾ ਸਾਲ ਆ ਸਾਡਾ ਪੂਰਾ ਐਂ ਲੰਘਿਆ ਖੁਸ਼ੀਆਂ 'ਚ, ਜਵਾਕ ਵੀ ਚੱਲ ਮੁੜ ਕੇ ਹੋ ਗਿਆ ਹੈ ਨਾ, ਉਦੋਂ ਵੀ ਸਾਡਾ ਵਧੀਆ ਰਿਹਾ।
ਹੂੰ ਹੂੰ ਹੂੰ
ਜਦੋਂ ਸਾਡੇ ਘਰੇ ਆ ਜਿਹੜੀਆਂ ਤਿੰਨ ਨਾਲ ਜਨਾਨੀਆਂ ਹੋਰ ਜਾਂਦੀਆਂ, ਉਹ ਆਉਣ ਲੱਗ ਗਈਆਂ ਇਹਦੇ ਕੋਲੇ।
ਤਿੰਨ ਜਨਾਨੀਆਂ ਤੁਹਾਡੇ ਘਰਾਂ ਦੀਆਂ ਹੀ ਆ?
ਨਿੱਕਾ ਜਾਂਦੀਆਂ ਪਿੰਡ 'ਚੋਂ ਆ, ਗਲੀ 'ਚ ਇੱਕ ਤਾਂ ਗਲੀ 'ਚੋਂ ਆ, ਦੋ ਪਿੰਡ 'ਚੋਂ ਆ, ਸਹੇਲੀਆਂ ਹੀ ਬਣ ਗਈਆਂ ਸੀ ਚਾਰੇ, ਜਿੱਥੇ ਵੀ ਜਾਣਾ ਇਹਨਾਂ ਨੇ ਬਸ ਇਕੱਠੀਆਂ ਨੇ ਜਾਣਾ।
ਹੂੰ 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 ਹੂੰ
ਅਤੇ ਇਹਨਾਂ ਨੇ ਬਹੁਤ ਮੁੜ ਕੇ ਅੱਤ ਮਚਾਈ ਯਾਰ। ਅਤੇ ਜਦੋਂ ਜਾਣ ਲੱਗ ਗਈ ਇਹ, ਅਤੇ ਮੈਂ ਕਿਹਾ ਚੱਲ ਕੋਈ ਨਹੀਂ ਕੰਮ ਕਰਦੀਆਂ ਨਾ ਰੁਪਈਏ, ਚੱਲ ਬੰਦੇ ਨੂੰ ਤਾਂ ਹੁਣ ਆਪਾਂ ਨੂੰ ਤਾਂ ਹੀ ਹੁੰਦਾ ਵੀ ਪੈਸੇ ਆਉਣ, ਪੈਸੇ ਆਉਂਦੇ ਸੀਗੇ, ਦਿੰਦੀ ਵੀ ਸੀ ਪੈਸੇ ਘਰੇ, ਪਰ ਹੁਣ 4-5 ਮਹੀਨੇ ਹੋ ਗਏ ਨਾ ਤਾਂ ਪੈਸੇ ਦਿੱਤੇ ਆ।
ਹੂੰ ਹੂੰ ਹੂੰ
ਅਤੇ ਬਾਈ ਚੱਕਵੇਂ ਤੋਂ ਚੱਕਵਾਂ ਛੋਟ ਲਿਆਉਂਦੀ ਆ, ਠੀਕ ਆ, ਚੰਗਾ ਫੋਨ ਲਈ ਫਿਰਦੀ ਆ, ਹੁਣ ਸਕੂਟਰੀ ਲੈ ਲਈ, ਹੁਣ ਮੈਂ ਦੱਸ ਕਿੱਧਰ ਨੂੰ ਜਾਵਾਂ?
ਹੂੰ ਜਵਾਕਾਂ ਦੀ ਦੇਖਭਾਲ ਕੌਣ ਕਰਦਾ ਫਿਰ?
ਜਵਾਕਾਂ ਦੀ ਦੇਖਭਾਲ ਮੈਂ ਕਰਦਾ, ਨਾਲ ਮੈਂ ਖੇਤੀ ਦਾ ਕੰਮ ਕਰਦਾ, ਨਾਲ ਜਵਾਕਾਂ ਦੀ ਦੇਖਭਾਲ ਕਰਦਾ, ਨਾਲ ਮੈਂ ਖੇਤੀ ਕਰਦਾ।
ਕੰਮ ਕੀ ਕਰਦਾ ਤੂੰ ਨਾਲ? ਖੇਤੀ ਤੋਂ ਇਲਾਵਾ ਕੁਛ ਨਹੀਂ?
ਕੁਛ ਨਹੀਂ।
ਘਰੇ ਸਰਦਾ ਨਹੀਂ ਸੀਗਾ ਵੀ ਤਾਂ ਜੌਬ ਤੇ ਲਾਈ ਸੀ ਕਿ ਕੀ ਸਿਸਟਮ ਕੀ ਸੀਗਾ? ਹੈਂ?
ਕਹਿੰਦੀ ਸ਼ੌਂਕ ਆ ਮੈਨੂੰ ਕੰਮ ਕਰਨ ਦਾ, ਮੈਂ ਕਰਨਾ ਗਾ।
ਹੂੰ ਤੇ ਸ਼ੌਂਕ ਸੀਗਾ ਉਹਨੂੰ ਕਿ ਫਿਰ ਤੂੰ ਮੇਰੇ ਨਾਲ ਖੇਤੀ ਕਰ ਲਾ।
ਕਹਿੰਦੀ ਇੱਥੇ ਨਹੀਂ ਨਾ ਕਰਨਾ, ਮੈਂ ਏਸੀ 'ਚ ਕਰਨਾ।
ਏਸੀ 'ਚ ਕਰਨਾ ਹੈ।
ਹਾਂ ਵੀ ਇੱਥੇ ਤਾਂ ਗਰਮੀ ਲੱਗਦੀ ਆ, ਮੈਥੋਂ ਗਰਮੀ ਝੱਲੀ ਨਹੀਂ ਜਾਂਦੀ।
ਹੂੰ ਤੇ ਜਿਹੜੇ ਹਾਲਾਤ ਤੇਰੇ ਹੁਣ ਕਰਤੇ ਵੀ ਕੀ ਲੱਗਦਾ ਤੈਨੂੰ ਵੀ ਕੀ ਕੀ ਰੀਜਨ ਕੀ ਰਿਹਾ ਇਹ ਗੱਲ ਦਾ?
ਬਾਈ ਉਹ ਤੋਂ ਗਰਮੀ ਨਹੀਂ ਝੱਲੀ ਜਾਂਦੀ, ਮੈਥੋਂ ਉਹ ਨਹੀਂ ਝੱਲੀ ਜਾਂਦੀ, ਠੀਕ ਆ ਨਾ, ਮੇਰੀ ਜਾਨ ਬਹੁਤ ਮੁੱਠੀ 'ਚ ਆ, ਠੀਕ ਆ ਨਾ।
ਹੂੰ ਉਂਗਲਾਂ ਲਾਉਂਦਾ ਉਹਦਾ ਯਾਰ। ਹੂੰ
ਵੀ ਇਹ ਉਹ ਜਦੋਂ ਫੋਨ 'ਤੇ ਲੱਗੀ ਰਹਿੰਦੀ ਹੈ ਜਾਂ ਮੈਂ ਕੁਛ ਕਹਿਣਾ ਰੋਟੀ ਲਾਉਣ ਜਾਂ ਹੋਰ ਆ, ਮੁੜ ਕੇ ਕਹਿ ਦਿੰਦੀ ਮੈਂ ਸਾਰੀ ਦਿਹਾੜੀ ਥੱਕੀ ਆਈ ਹਾਂ, ਤੂੰ ਐਂ ਵੀ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ, ਠੀਕ ਆ।
ਹੂੰ
ਮੁੜ ਕੇ ਉਹ ਉਂਗਲਾਂ ਲਾਈ ਜਾਂਦਾ, ਪਤਾ ਨਹੀਂ ਕਿਹਦੇ ਨਾਲ ਗੱਲ ਕਰਦੀ ਆ, ਕੋਈ ਆਸ਼ਕ ਹੋਊ ਇਹਦਾ ਜਿਹੜਾ ਲਾਉਂਦਾ ਹੋਊਗਾ, ਠੀਕ ਆ ਨਾ।
ਕੌਣ ਕੌਣ ਉਂਗਲਾਂ ਲਾਉਂਦਾ? ਹੂੰ ਤੈਨੂੰ ਪੱਕਾ ਪਤਾ ਵੀ ਉਹ ਆਸ਼ਕ ਨਾਲ ਗੱਲ ਕਰਦੀ ਹੈ ਤੈਨੂੰ?
ਵੀ ਮੁੜ ਬਈ ਯਾਰ ਮੈਂ ਸਾਰਾ ਕੁਛ ਹੀ ਦੇਖ ਲਿਆ,
ਮਤਲਬ ਕਿਵੇਂ ਤੈਨੂੰ ਆਸ਼ਕ ਨਾਲ, ਮਤਲਬ ਤੈਨੂੰ ਕੁਛ ਬੁਲਾਉਂਦੀ ਨਹੀਂ ਜਾਂ ਤੈਨੂੰ ਕੁਛ ਦਿੰਦੀ ਨਹੀਂ ਜਾਂ ਕੁਛ ਕੋਈ ਇਹੋ ਜਿਹੀ ਗੱਲ?
ਮੈਨੂੰ ਕੁਛ ਵੀ ਨਹੀਂ ਦਿੰਦੀ ਯਾਰ, ਰੋਟੀ ਤੋਂ ਲਾ ਕੇ ਸਾਰਾ ਕੁਛ, ਕੁਛ ਨਹੀਂ ਦਿੰਦੀ।
ਰੋਟੀ ਮਤਲਬ ਖਤਮ ਹੀ ਹੋ ਗਿਆ ਉਹ ਸਿਸਟਮ ਵਿਆਹ ਵਾਲਾ ਤਾਂ ਖਤਮ ਹੀ ਕਰਤਾ ਉਹਨੇ।
ਪਤੀ ਪਤਨੀ ਵਾਲਾ ਤਾਂ ਖਤਮ ਕਰਤਾ ਉਹਨੇ, ਬਸ ਇੱਕ ਘਰੇ ਅਸੀਂ ਰਹਿ ਰਹੇ ਹਾਂ ਦੋਨੇ ਜਣੇ ਅਤੇ ਉਹ ਖਤਮ ਹੀ ਆ ਸਾਡਾ ਤਾਂ ਸ਼ਿਸ਼ਟਾਚਾਰ।
ਹੂੰ ਹੂੰ ਦੋਸਤੋ, ਇਹ ਉਹ ਮੁੰਡਾ ਜਿਹੜਾ ਕਹਿ ਰਿਹਾ ਵੀ ਮੇਰੀ ਘਰ ਵਾਲੀ ਮੇਰੇ ਤੇ ਦਾਜ ਦਾ ਪਰਚਾ ਪਾਉਣ ਨੂੰ ਫਿਰਦੀ ਆ, ਵੀ ਮੈਨੂੰ ਕਹਿ ਦਿੰਦੀ ਆ, ਡਰਾ ਦਿੰਦੀ ਆ, ਮੈਂ ਤੇਰਾ ਇਹ ਕਰ ਦੂੰ, ਮੈਂ ਤੇਰਾ ਉਹ ਕਰ ਦੂੰਗੀ। ਕਹਿੰਦਾ ਜਦੋਂ ਵਿਆਹ ਹੋਇਆ ਸੀਗਾ, ਵਿਆਹ ਤੋਂ ਬਾਅਦ ਜਵਾਕ ਹੋਏ, ਜਵਾਕਾਂ ਤੋਂ ਬਾਅਦ ਉਹ ਕਹਿੰਦੀ ਮੈਂ ਏਸੀ ਵਾਲਾ ਕੰਮ ਕਰਨਾ, ਵੀ ਏਸੀ 'ਚ ਰਹਿ ਕੇ ਕੰਮ ਕਰਨਾ। ਇਹ ਕਹਿੰਦਾ ਆਪਾਂ ਸਬਜ਼ੀ ਦਾ ਕੰਮ ਕਰ ਲੈਂਦੇ ਹਾਂ, ਵੀ ਆਪਾਂ ਸਬਜ਼ੀ ਲਾ ਲੈਂਦੇ ਹਾਂ। ਪਰ ਉਹ ਕਹਿੰਦੀ ਨਹੀਂ, ਮੈਨੂੰ ਗਰਮੀ ਲੱਗਦੀ ਆ, ਮੈਂ ਏਸੀ ਵਾਲੇ ਕਮਰੇ 'ਚ ਹੀ ਕੰਮ ਕਰਨਾ, ਵੀ ਏਸੀ ਵਾਲਾ ਕੋਈ ਕੰਮ ਲੱਭ ਦੇ ਮੈਨੂੰ। ਇਹਨੇ ਏਸੀ ਵਾਲਾ ਕੰਮ ਲੱਭਤਾ, ਉਹ ਕੰਮ ਵੀ ਕਰਦੀ ਆ। ਪਰ ਜਦੋਂ ਕਹਿ ਦਈਏ ਵੀ ਹਾਲਾਤ ਕੇਰਾਂ ਤਾਂ ਆਪਾਂ ਸਹੀ ਰੱਖਦੇ ਹਾਂ, ਥੋੜ੍ਹਾ ਟਾਈਮ ਸਹੀ ਰਹਿੰਦੇ ਆ, ਜਦੋਂ ਕੁੜੀ ਨੂੰ ਆਪਾਂ ਖੁੱਲ੍ਹ ਦੇ ਦਿੰਦੇ ਹਾਂ ਜਾਂ ਕਦੇ ਕੁੜੀ ਬਾਹਰ ਜਾਣ ਲੱਗ ਜਾਂਦੀ ਆ ਵਿਆਹੀ ਵਰੀ, ਤਾਂ ਉਦੋਂ ਅੱਗੇ ਤੋਂ ਅੱਗੇ ਮੁੰਡੇ ਮਿਲਦੇ ਆ।
ਹੈ ਸੋਹਣੇ ਤੋਂ ਸੋਹਣੇ ਵੀ ਵਧੀਆ ਵਧੀਆ ਮੁੰਡੇ ਮਿਲਦੇ ਆ, ਜਿੱਥੇ ਉਹ ਕੰਮ ਵੀ ਕਰਦੀਆਂ ਉੱਥੇ ਵੀ ਮੁੰਡੇ ਹੁੰਦੇ ਆ। ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ ਭਾਈ, ਕਈ ਹੁੰਦੀਆਂ ਜਿਨ੍ਹਾਂ ਦਾ ਸਿਸਟਮ ਟਾਈਮ ਪੈ ਕੇ ਗਲਤ ਹੋ ਜਾਂਦਾ। ਤੇ ਇਹਦੀ ਘਰ ਵਾਲੀ ਦੇ ਉਹੀ ਹਾਲਾਤ ਬਣੇ ਵੀ ਉਹਨੇ ਕੀ ਕੀਤਾ ਵੀ ਜਦੋਂ ਉਹ ਜਾਣ ਲੱਗ ਗਈ, ਕੰਮ ਕਰਨ ਲੱਗ ਗਈ, ਤਾਂ ਉੱਥੇ ਕਿਸੇ ਮੁੰਡੇ ਨਾਲ ਉਹਨੇ ਗੱਲਬਾਤ ਕਰ ਲਈ ਤੇ ਇਹਨੂੰ ਵੀ ਪਤਾ ਲੱਗ ਗਿਆ ਵੀ ਮੈਂ ਕਿਸੇ ਮੁੰਡੇ ਨਾਲ ਗੱਲਬਾਤ ਕਰਦੀ ਆ। ਤੇ ਉਸ ਤੋਂ ਬਾਅਦ ਇਹਨੇ ਰੋਕਿਆ ਟੋਕਿਆ ਵੀ ਉਹਨੂੰ ਵੀ ਤੂੰ ਨਾ ਜਾਇਆ ਕਰ। ਪਿੰਡ ਦੀਆਂ ਕੁੜੀਆਂ ਵੀ ਉਹਦੇ ਨਾਲ ਜਾਂਦੀਆਂ, ਤਿੰਨ ਕੁੜੀਆਂ ਜਾਂਦੀਆਂ, ਘਰਾਂ ਚੋਂ ਹੀ ਜਾਂਦੀਆਂ। ਉਹ ਵੀ ਕਿਤੇ ਨਾ ਕਿਤੇ ਇਹ ਰੀਜਨ ਬਣਦਾ ਵੀ ਉਹ ਵੀ ਇਹਨੂੰ ਕੁਛ ਨਾ ਕੁਛ ਬੋਲਦੀਆਂ ਰਹਿੰਦੀਆਂ। ਅੱਛਾ, ਕੀ ਲੱਗਦਾ ਤੈਨੂੰ ਜਿਹੜੀਆਂ ਬੁੜੀਆਂ ਨਾਲ ਜਾਂਦੀਆਂ ਉਹ ਕੁਛ ਦਾਲ ਚ ਕਾਲਾ ਕਰਦੀਆਂ ਵੀ ਕੀ ਸਿਸਟਮ ਕੀ ਆ?
ਸਾਡਾ ਘਰ ਪੱਟਣ 'ਚ ਹੀ ਬਈ ਉਹ ਆ, ਠੀਕ ਹੈ ਨਾ। ਜਦੋਂ ਸਾਡੇ ਘਰੇ ਆਉਣ ਲੱਗੀਆਂ ਉਦੋਂ ਦਾ ਬਸ ਥੱਲੇ ਨੂੰ ਜਾਣ ਲੱਗ ਗਿਆ ਸੀ।
ਤੂੰ ਕਿਵੇਂ ਕਹਿ ਸਕਦਾ ਵੀ ਉਹ ਤਿੰਨ ਕੁੜੀਆਂ ਜਿਹੜੀਆਂ ਤੇ ਮੇਰਾ ਘਰ ਉਹਨਾਂ ਨੇ ਪੱਟਿਆ?
ਬਾਬਾ ਜਦੋਂ ਮੇਰੀ ਗੱਲ ਸੁਣ, 5 ਸਾਲ ਹੋ ਗਏ ਸਾਡੇ ਵਿਆਹ ਹੋਏ ਨੂੰ, ਠੀਕ ਆ। ਜਦੋਂ ਉਦੋਂ ਪਹਿਲਾਂ 4 ਸਾਲ ਸੀ ਜਦੋਂ ਸਾਡੇ ਵਿਆਹ ਹੋਏ ਨੂੰ ਹੋਏ ਸੀ ਨਾ, ਉਦੋਂ ਪਹਿਲਾਂ ਉਹਨੇ ਕਦੇ ਡਿਮਾਂਡ ਨਹੀਂ ਕੀਤੀ ਨਾ ਬਾਹਰਲੇ ਕੰਮ ਦੀ, ਨਾ ਉਹਨੇ ਕੋਈ ਹੋਰ ਸੀ ਚੀਜ਼। ਇਹ ਆਈਆਂ ਹੋਣਗੀਆਂ, ਇਹਨੂੰ ਦਿਖਾਏ ਹੋਣਗੇ ਸੁਪਨੇ ਇਹਨਾਂ ਨੇ ਵੀ ਉੱਥੇ ਤਾਂ ਆਏ ਐਸ਼, ਉੱਥੇ ਆਏ ਆ ਉਹ, ਹਨਾ। ਤੇ ਇਹਨੇ ਜਦੋਂ ਮੁੜ ਕੇ 2 ਮਹੀਨੇ ਬਾਅਦ ਮੈਨੂੰ ਕਹਿਣ ਲੱਗ ਗਈ, ਮੈਂ ਆਖਿਆ ਚੱਲ ਕੋਈ ਨਹੀਂ ਲੱਗ ਜਾ, ਕਦੀ ਉਹ ਲੱਗੀਆਂ ਮੈਂ ਉਹਨਾਂ ਨਾਲ ਜਾ ਵੜਿਆ ਕਰੂੰਗੀ। ਆਹ ਹੁਣ ਉਦੋਂ 2-4 ਮਹੀਨੇ ਲੰਘੇ ਤਾਂ ਬਸ ਇਹਨੇ ਰੰਗ ਦਿਖਾਤੇ। ਹੁਣ 6 ਮਹੀਨੇ ਹੋ ਗਏ ਇਹ ਚੀਜ਼ ਨੂੰ ਵੀ ਬਸ ਮੇਰੇ ਕੋਲ ਤਾਂ ਇੱਕ ਚੀਜ਼ ਆ ਵੀ ਅਸੀਂ ਪਤੀ ਪਤਨੀ ਆ ਲੋਕਾਂ ਦੀ ਨਜ਼ਰ 'ਚ, ਪਰ ਅਸੀਂ ਉਹ ਸਾਡਾ ਰਿਸ਼ਤਾ ਨਹੀਂ।
ਨਾਲੇ ਕਹਿੰਦੇ ਵਿੱਚ ਗੱਲ ਸੁਣਨ ਚ ਵੀ ਆਈ ਆ, ਕਹਿੰਦੇ ਵੀ ਪਿੰਡ ਦੇ ਲੋਕ ਜਿਹੜੇ ਹੈਗੇ ਆ ਵੀ ਉਹਨਾਂ ਦੇ ਘਰ ਵਾਲੇ ਹੋ ਗਏ ਜਾਂ ਉਹ ਕੁੜੀਆਂ ਦੀ ਵੀ ਗੱਲਬਾਤ ਹੈਗੀ ਆ ਕਿਸੇ ਨਾ ਕਿਤੇ।
ਬਈ ਹੋਊਗੀ ਤਾਂ ਹੀ ਤਾਂ ਅਗਲਾ ਲੈ ਕੇ ਗਈਆਂ ਪੱਟ ਕੇ। ਕੀ ਪਤਾ ਅਗਲਾ ਕਹੀ ਦਿੰਦਾ ਨਹੀਂ ਵੀ ਹੁਣ ਜਿਵੇਂ ਤਿੰਨ ਇਕੱਠੇ ਹੋਏ ਆ, ਚੌਥਾ ਅਗਲਾ ਕਹਿੰਦਾ ਹੋਰ ਭਾਲ ਦੇ ਇੱਕ ਅੱਧੀ, ਸਿਫਾਰਸ਼ਾਂ ਪਾਉਣ ਲੱਗ ਜਾਂਦੇ ਆ, ਉਹ ਚੀਜ਼ ਹੋ ਜਾਂਦੀ ਹੈ।
ਹੂੰ ਹੂੰ
ਤੇ ਹੁਣ ਕਰਕੇ ਫਿਰ ਹੁਣ ਮੈਂ ਤਾਂ ਜਮਾਂ ਇੱਕ ਤਾਂ ਮੇਰੇ ਜਵਾਕ ਆ ਭਰਾਵਾ, ਨਾ ਤਾਂ ਹੁਣ ਉਹਨੂੰ ਮੈਂ ਛੱਡਣ ਜੋਗਾ ਨਾ ਮੈਂ ਰੱਖਣ।
ਅੱਛਾ, ਕੀ ਕੀ ਲੱਗਦਾ? ਅੱਛਾ, ਜਵਾਕ ਤੂੰ ਆਪ ਰੱਖਦਾ ਫਿਰ?
ਜਵਾਕ ਤਾਂ ਫਿਰ ਮੈਨੂੰ ਸਾਂਭਣਾ ਪੈਣਾ।
ਹੂੰ।
ਮੈਂ ਖੇਤੀ ਦਾ ਕੰਮ ਵੀ ਕਰਦਾ ਭਰਾਵਾ, ਕੰਮ ਵੀ ਕਰਦਾ ਹਨਾ। ਉਹ ਕਹਿੰਦੇ ਵੀ ਕੋਈ ਟੌਰ ਵਾਲੇ ਬੰਦੇ ਨਾਲ ਗੱਲ ਕਰ ਕਿਸੇ ਨਾਲ ਵੀ ਕੋਈ ਵਧੀਆ ਹੋਵੇ, ਹੈਂਡਸਮ ਹੋਵੇ, ਤੇਰੇ ਘਰ ਵਾਲੇ ਤਾਂ ਮੁਸ਼ਕੀ ਮਾਰਦਾ, ਤੂੰ ਇਹ ਤੋਂ ਕੀ ਲੈਣਾ।
ਹਾਂ, ਅੱਛਾ, ਮੁਸ਼ਕ ਮਾਰਦਾ ਤੇਰੇ ਚ?
ਮੇਰੇ ਤੋਂ ਕਾਹਦਾ ਬਈ, ਜਦੋਂ ਸਾਰੀ ਦਿਹਾੜੀ ਕੰਮ ਕਰਨਾ ਪਸੀਨੇ 'ਚ ਮੁੜ ਕੇ ਮਾਊ ਤਾਂ ਹੋ।
ਕਿਤੇ ਨਾ ਕਿਤੇ ਆਪਾਂ ਗਲਤੀ ਕਰ ਲੈਂਦੇ ਹਾਂ ਆਪਣੀ ਘਰ ਵਾਲੀ ਨੂੰ, ਜਾਂ ਆਪਾਂ ਕਿਤੇ ਨਾ ਕਿਤੇ ਉਹਨਾਂ ਨੂੰ ਜੋਬ ਲਾ ਕੇ ਗਲਤੀ ਕਰ ਲੈਂਦੇ ਹਾਂ ਪਿੰਡਾਂ ਵਾਲੀਆਂ ਕੁੜੀਆਂ ਨੂੰ। ਸਾਰੀਆਂ ਨੂੰ ਮੈਂ ਗਲਤ ਕਹਿੰਦਾ, ਕਈ ਹੈਗੀਆਂ ਵਿੱਚ ਜਿਹੜੀਆਂ ਗਲਤ ਹੈਗੀਆਂ, ਜਿਹੜੀਆਂ ਆਪਣੇ ਘਰ ਵਾਲੇ ਨੂੰ ਸਮਝਦੀਆਂ, ਟੇਚੀ ਸਮਝਦੀਆਂ ਵੀ ਇਹ ਤਾਂ ਮੁਸ਼ਕ ਮਾਰਦਾ, ਇਹਦੇ 'ਚ ਕੁਛ ਹੈ ਨਹੀਂ ਕੱਢਣ ਪਾਉਣ ਨੂੰ, ਜਾਂ ਇਹਨੇ ਤਾਂ ਉਹੀ ਚੀਜ਼ ਵੇਖੀ ਹੈ, ਪੇਂਡੂ ਜੇ ਹੈਗੇ ਆ, ਵੀ ਕੋਈ ਵਧੀਆ ਜਿਹਾ ਮੁੰਡਾ ਲੱਭਾਂ ਮੈਂ। ਕਿਉਂਕਿ ਨਾਲ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਉਂਗਲਾਂ ਲਾ ਦਿੰਦੀਆਂ, ਵੀ ਉਹ ਕਹਿ ਦਿੰਦੀਆਂ ਵੀ ਕੋਈ ਚੱਜ ਦਾ ਮੁੰਡਾ ਫਸਾ ਲਾ ਜਾਂ ਕੋਈ ਚੱਜ ਦੇ ਮੁੰਡੇ ਨਾਲ ਗੱਲ ਕਰ ਲਾ, ਤੇਰਾ ਘਰ ਵਾਲਾ ਤਾਂ ਮੁਸ਼ਕ ਮਾਰਦਾ, ਉਹਨੂੰ ਕੀ ਪਤਾ ਲੱਗਦਾ, ਉਹ ਤਾਂ ਖੇਤਾਂ 'ਚ ਫਿਰਦਾ ਰਹਿੰਦਾ, ਵੀ ਤੂੰ ਤਾਂ ਸ਼ਹਿਰ ਜਾਂਦੀ ਆ, ਉੱਥੇ ਕਿਹੜਾ ਤੇਰੇ ਪਿੱਛੇ ਆਉਂਦਾ। ਇਹੋ ਜਿਹੀਆਂ ਗੱਲਾਂ ਕਰ ਕਰਕੇ ਕੁੜੀਆਂ ਕਿਤੇ ਨਾ ਕਿਤੇ ਉਹਨਾਂ ਨੂੰ ਅਗਵਾ ਕਰ ਲੈਂਦੀਆਂ, ਕਹਿੰਦੇ ਗੁੰਮਰਾਹ ਕਰ ਲੈਂਦੀਆਂ, ਜਿਹਦੇ ਕਰਕੇ ਕੁੜੀਆਂ ਕਦੇ ਨਾ ਕਦੇ ਗਲਤ ਸਟੈਪ ਚੱਕ ਲੈਂਦੀਆਂ। ਜਿਵੇਂ ਇਹਦੀ ਘਰ ਵਾਲੀ ਨੇ ਕਿਸੇ ਨਾਲ ਗੱਲਬਾਤ ਕੀਤੀ, ਕਿਉਂ ਕੀਤੀ? ਕਿਉਂਕਿ ਉਸ ਨੂੰ ਉਂਗਲਾਂ ਲੱਗੀਆਂ ਪਿੱਛੋਂ। ਪਹਿਲਾਂ ਉਹ ਸਹੀ ਸੀਗੀ, ਬਾਅਦ ਦੇ ਵਿੱਚ ਕਿਉਂ ਇਦਾਂ ਹੋਈ? ਕਿਉਂਕਿ ਜਿਹੜੀਆਂ ਤਿੰਨ ਕੁੜੀਆਂ ਸੀ ਨਾਲ, ਉਹਨਾਂ ਨੇ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾਪਣ ਪੈਦਾ ਕਰਤਾ ਸੀਗਾ। ਅੱਛਾ, ਫੇਰ ਬਈ ਉਹਨਾਂ ਦੇ ਘਰ ਵਾਲਿਆਂ ਨਾਲ ਗੱਲਬਾਤ ਕੀਤੀ ਹੋਵੇ ਤੂੰ?
ਉਹਨਾਂ ਨਾਲ ਕੀ ਕਰਨੀ
ਮੇਰਾ ਘਰ ਜਿਵੇਂ ਕਰਦੇ ਹੁੰਦੇ ਆ ਵੀ ਜਿਵੇਂ ਮੇਰਾ ਘਰ ਪੱਟੀ ਜਾਂਦੀਆਂ ਬਈ ਤੇਰੀਆਂ ਘਰ ਵਾਲੀਆਂ ਵੀ ਉਹ ਉਂਗਲਾਂ ਲਾਉਂਦੀਆਂ।
ਉਹ ਕਹਿੰਦੇ ਹਟਾ ਲਾ ਤੂੰ।
ਤੂੰ ਕਿਹਾ ਆਪਦੀ ਘਰ ਵਾਲੀ ਨੂੰ ਵੀ ਹਟ ਜਾ?
ਮੈਂ ਬਈ ਘੱਟੋ ਘੱਟ 10 ਵਾਰੀ ਕਹਿ ਚੁੱਕਿਆ। ਉਹ ਕਹਿੰਦੀ ਮੈਂ ਤਾਂ ਤੈਨੂੰ ਤਲਾਕ ਦੇ ਦੂੰ, ਪਰਚਾ ਪਾਊਂ ਅਲੱਗ ਦਾਜ ਦਾ।
ਹੁਣ ਹਟਦੀ ਨਹੀਂ ਮਤਲਬ ਮੈਂ ਅੱਛਾ, ਘਰ ਦੇ ਕੰਮ ਕੌਣ ਕਰਦਾ ਫਿਰ?
ਨਾ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰ ਤੂੰ ਹੀ ਕਰਦਾ ਫਿਰ ਤੇ ਉਹ ਆਪ?
ਉਹ ਆਪ ਤਾਂ ਚੰਗੇ ਪਾਲੇ ਦੇ ਲੀੜੇ ਤੜਕੇ ਨਿਕਲ ਜਾਂਦੀ ਆ, ਹੱਥ ਨੇ ਹਨੇਰੇ ਹੋਏ ਆਉਂਦੀ ਆ। ਕੋਈ ਬਾਲੀ ਵਾਰਸੀ ਹੈ ਨਹੀਂ। ਜੇ ਸਹੁਰਿਆਂ ਨੂੰ ਦੱਸਿਆ, ਉਹ ਅਗਲੇ ਕਹਿੰਦੇ ਤੇਰੇ ਨਾਲ ਵਿਆਹੀ ਹੈ, ਤੂੰ ਸਾਂਭ ਇਹਨੂੰ। ਕੀ ਸਾਂਭਾਂ ਹੁਣ ਮੈਂ?
ਤੂੰ ਦੱਸਿਆ ਨਹੀਂ ਚਰਿੱਤਰ ਵੀ ਤੇਰੀ ਘਰ ਜਿਹੜੀ ਤੁਹਾਡੀ ਕੁੜੀ ਆ ਉਹ ਐਂ ਕਰਦੀ ਆ ਮੇਰੇ ਨਾਲ, ਮੈਂ ਉਹਨੂੰ ਕੰਮ ਤੇ ਲਾਇਆ ਵੀ ਉਹ ਤੂੰ ਸੰਭਲ ਕੇ ਰਵੇ, ਪਰ ਉਹ ਕਰ ਹੀ ਗਲਤ ਰਹੀ ਆ ਕੰਮ।
ਦੱਸਤਾ ਭਰਾਵਾ, ਸਭ ਕੁਝ ਦੱਸ।
ਕੀ ਕਹਿੰਦੇ ਆ ਉਹ?
ਕੋਈ ਸਾਥ ਨਹੀਂ ਦਿੰਦਾ ਯਾਰ, ਠੀਕ ਹੈ ਨਾ। ਜਿੰਨਾ ਚਿਰ ਹੁਣ ਜੇ ਫਿਰ ਕੋਈ ਮੈਂ ਕੋਈ ਭਾਣਾ ਵਰਤਾਊਂਗਾ ਫੇਰ ਹਟੂਗਾ, ਠੀਕ ਹੈ ਨਾ। ਹੁਣ ਮੈਂ ਉਹਦੇ ਸਹੁਰਿਆਂ ਨੂੰ ਵੀ ਕਹਿਤਾ ਇੱਕ ਵਾਰੀ, ਹੁਣ ਸਾਰਿਆਂ ਨੂੰ ਕਹਿਤਾ, ਹੁਣ ਸਾਡੇ ਪਿੰਡ ਦੀ ਪੰਚਾਇਤ ਨੂੰ ਵੀ ਕਹਿਤਾ। ਹੁਣ ਉਹਨੇ ਸਾਡੇ ਸਰਪੰਚ ਆ, ਉਹਨੇ ਸਿੱਧਾ ਹੀ ਕਹਿਤਾ ਸੀ, ਉਹ ਕਹਿੰਦਾ ਭਾਈ ਜੇ ਤੁਹਾਡਾ ਮੁੰਡਾ ਨਹੀਂ ਚਾਹੁੰਦਾ ਹਨਾ ਵੀ ਤੂੰ ਜੌਬ ਤੇ ਲੱਗੇ, ਵੀ ਤੂੰ ਨਾ ਲੱਗ। ਉਹ ਕਹਿੰਦੀ ਜੀ ਮੇਰਾ 25,000 ਰੁਪਇਆ ਮਹੀਨੇ ਦਾ ਖਰਚਾ ਆਉਂਦਾ ਤੇ ਮੈਨੂੰ ਦੇ ਦਿਆ ਕਰੇ ਜਿਹੜੇ ਮਹੀਨੇ।
ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਬਈ ਜਿਹੜੇ ਮਾਂ ਪਿਓ ਹੁੰਦੇ ਆ, ਜਿਵੇਂ ਤੇਰੇ ਮਾਂ ਪਿਓ ਆ, ਕਿਤੇ ਨਾ ਕਿਤੇ ਉਹ ਰੋਕਦੇ ਹੁੰਦੇ ਆ ਕੁੜੀ ਨੂੰ ਵੀ ਯਾਰ ਆਪਦੇ ਮੁੰਡੇ ਨੂੰ ਰੋਕਦੇ ਆ ਵੀ ਤੂੰ ਨਾ ਵੀ ਆਪਦੀ ਘਰ ਵਾਲੀ ਨੂੰ ਲਾ, ਵੀ ਉਹ ਕਿਤੇ ਨਾ ਕਿਤੇ ਵੀ ਆਪਣੇ ਸੱਭਿਆਚਾਰ ਦੇ ਵਿੱਚ ਜਾਂ ਆਪਣੇ ਪਿੰਡਾਂ ਵਾਲੀਆਂ ਕੁੜੀਆਂ ਨਹੀਂ ਲੱਗਦੀਆਂ ਹੁੰਦੀਆਂ ਕੰਮਾਂ ਤੇ, ਵੀ ਤੂੰ ਇਹੋ ਜਿਹਾ ਕੰਮ ਨਾ ਕਰ। ਵੀ ਕਿਤੇ ਨਾ ਕਿਤੇ ਇਦਾਂ ਵੀ ਲੱਗਦਾ ਤੈਨੂੰ ਵੀ ਮਾਂ ਪਿਓ ਨੇ ਰੋਕਿਆ ਤੈਨੂੰ ਕਦੇ?
ਮੈਨੂੰ ਤਾਂ ਮਾਂ ਪਿਓ ਨੇ ਬਥੇਰਾ ਰੋਕਿਆ ਯਾਰ, ਉਹਨੂੰ ਵੀ ਅਸੀਂ ਰੋਕਦੇ ਹਾਂ। ਮੈਂ ਤਾਂ ਹੁਣ ਮੈਂ ਬਾਹਰ ਜੌਬ ਕਰਨ ਦੀ ਬਜਾਏ ਮੈਂ ਆਪਦਾ ਖੇਤੀ ਦਾ ਕੰਮ ਸੰਭਲਣ ਲੱਗ ਗਿਆ, ਠੀਕ ਆ ਨਾ। ਤੇ ਜੇ ਹੁਣ ਮੈਂ ਵੀ ਉਹੋ ਜਿਹਾ ਹੁੰਦਾ ਤੇ ਮੈਂ ਵੀ ਬਾਹਰ ਆਉਂਦਾ, ਮੈਂ ਵੀ ਕਹਿੰਦਾ ਏਸੀਆਂ 'ਚ ਬਹਿਣਾ, ਫਿਰ ਜਿਹੜਾ ਖੇਤੀ ਦਾ ਕੰਮ ਉਹ ਕੌਣ ਕਰੂਗਾ? ਠੀਕ ਆ ਨਾ। ਜੇ ਆਪਦੀ ਜ਼ਮੀਨ ਹੈਗੀ ਕੋਲੇ, ਆਪਾਂ ਤਾਂ ਕੰਮ ਖੇਤੀ ਦੇ
ਨਹੀਂ, ਹੁਣ ਕੀ ਨਿਬੜਿਆ ਕੀ ਆ? ਹੁਣ ਗੱਲ ਕੀ ਕਿੱਥੇ ਪਹੁੰਚੀ, ਕਿੱਥੇ ਆ ਗੱਲ ਹੁਣ?
ਗੱਲ ਬਈ ਹੁਣ ਸਾਡਾ ਤਾਂ ਇੱਕ ਚੀਜ਼ ਆ, ਜਾਂ ਤਾਂ ਉਹ ਹਟੂਗੀ, ਠੀਕ ਆ, ਤੇ ਨਹੀਂ ਮੈਂ ਤਾਂ ਤਲਾਕ ਲਊਂਗਾ।
ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਮੈਂ ਗਲਤੀ ਕਰ ਲਈ ਉਹ ਕੁੜੀ ਨੂੰ ਲਾ ਕੇ?
ਲੱਗਦਾ ਬਈ ਮੈਨੂੰ ਇਹ ਚੀਜ਼ ਦਾ ਹਨਾ ਵੀ ਮੈਂ ਉਹਦੀ ਹਰ ਚੀਜ਼ ਪੂਰੀ ਕੀਤੀ ਹੈ, ਜੋ ਮੂੰਹੋਂ ਕੱਢਦੀ ਸੀ ਮੈਂ ਉਹ ਸਾਰੀ ਪੂਰੀ ਕਰਦਾ ਸੀਗਾ, ਜੋ ਕੁਝ ਮੰਗਦੀ ਸੀ ਮੈਂ ਉਹ ਦਿੰਦਾ ਸੀਗਾ, ਹਰ ਚੀਜ਼ ਉਹਦੀ ਪੂਰੀ ਕੀਤੀ ਹੈ। ਜੇ ਕੋਈ ਲੀੜਾ ਕੱਪੜਾ ਮੰਗਣਾ ਜਾਂ ਕੋਈ ਹੋਰ ਆ, ਸਾਰੀ ਕਬੀਲਦਾਰੀ ਮੰਨ ਕੇ ਚੱਲ ਉਹਦੇ ਹੱਥ ਫੜਾਤੀ ਸੀ ਮੈਂ, ਠੀਕ ਹੈ ਨਾ। ਵੀ ਗਲਤੀ ਤਾਂ ਮੇਰੀ ਇਹੀ ਆ ਵੀ ਜਿਹੜਾ ਮੈਂ ਉਹਨੂੰ ਉੱਥੇ ਲਾਤਾ, ਜਿਹੜਾ ਇਹਨੇ ਆਪਦੇ ਰੰਗ ਦਿਖਾਤੇ। ਮੈਨੂੰ ਕਿਸੇ ਬੰਦੇ ਨੇ ਵੀ ਇਹ ਗੱਲ ਕਹੀ ਸੀ ਤੂੰ ਰਹਿਣ ਦੇ ਵੀ ਸ਼ਹਿਰ ਜਿਹੜਾ ਬੰਦਾ ਸ਼ਹਿਰ ਨੂੰ ਤਾਂ ਚੰਗੇ ਭਲੇ ਬੰਦੇ ਨੂੰ ਪੱਟ ਦਿੰਦਾ ਸ਼ਹਿਰ ਤਾਂ, ਵੀ ਤੂੰ ਰਹਿਣ ਦੇ ਹਨਾ, ਵੀ ਉਹ ਤਾਂ ਬੁੜੀਆਂ ਹੀ ਗਲਤ ਆ ਜਿਨ੍ਹਾਂ ਨਾਲ ਤੂੰ ਭੇਜਦਾ। ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਇਹਦੀ ਜੇ ਸ਼ੌਂਕ ਆ ਤਾਂ ਉਹਨੂੰ ਕਰ ਲੈਣ ਦੇ। ਵੀ ਹਰ ਇੱਕ ਚੀਜ਼ ਦੀ ਮੰਨ ਲਾ ਕਰਕੇ ਜਿਹੜਾ ਹੁਣ ਮੰਨ ਕੇ ਚੱਲ ਮੈਂ ਆ, ਮੈਂ ਉਹਦੇ ਨਾਲ ਮੈਂ ਉਹਨੂੰ ਵਿਆਹ ਕੇ ਲਿਆਇਆ, ਠੀਕ ਆ, ਸਾਡਾ ਵਧੀਆ ਪਰਿਵਾਰ ਆ, ਜਿੰਨਾ ਕੁਛ ਉਹਨੂੰ ਮੈਂ ਕਰ ਸਕਦਾ ਉਹਨੂੰ ਰੋਕ ਟੋਕ ਵੀ ਮੈਂ ਕਰੂੰਗਾ, ਕਿਉਂਕਿ ਉਹਦੇ ਚੰਗੇ ਲਈ ਕਰੂੰਗਾ। ਜਿਹੜੇ ਬੰਦੇ ਨੇ ਹੁਣ ਮੰਨ ਕੇ ਚੱਲ ਟਾਈਮ ਪਾਸ ਕਰਕੇ ਉਹ 2 ਸਾਲ ਖੇਡ ਕੇ ਉਹਦੇ ਜਿਸਮ ਨਾਲ ਜਦੋਂ ਛੱਡੂਗਾ, ਪਤਾ ਉਹਨੂੰ ਫੇਰ ਲੱਗਣਾ ਵੀ ਮੇਰਾ ਘਰ ਵਾਲਾ ਸਹੀ ਸੀ, ਉਹ ਸਹੀ ਸੀ, ਠੀਕ ਹੈ ਨਾ। ਅੱਜ ਦਾ ਟਾਈਮ ਇਹਨੂੰ ਚੰਗਾ ਲੱਗਦਾ ਵੀ ਸੋਹਣਾ ਲੱਗਦਾ, ਕਿਉਂਕਿ ਅਗਲੇ ਨੇ ਕੀ ਪਤਾ ਕਿਹੜੇ ਅੰਬਰਾਂ ਤੋਂ ਤਾਰੇ ਤੋੜ ਕੇ ਦਿਖਾਉਣ ਦੀ ਗੱਲ ਕੀਤੀ ਹੋਣੀ ਹੈ, ਠੀਕ ਆ, ਵੀ ਮੈਂ ਤੇਰੇ ਤੋੜ ਕੇ ਚੰਨ ਤਾਰੇ ਤੇਰੀ ਚੁੰਨੀ 'ਚ ਸਜਾ ਦੂੰ।
ਜਦੋਂ ਲੱਗਦੀ ਹੁੰਦੀ ਹੈ ਹਨਾ ਵੀ ਉਦੋਂ ਬੜੀਆਂ ਮਿੱਠੀਆਂ ਗੱਲਾਂ ਹੁੰਦੀਆਂ, ਬੜੀਆਂ ਮਿੱਠੀਆਂ ਗੱਲਾਂ ਕਹਿੰਦੀਆਂ ਵੀ ਮੈਂ ਨਹੀਂ ਕਰਦੀ, ਮੈਂ ਤੇਰੇ ਨਾਲ ਸਹੀ ਰਹੂੰਗੀ, ਤੈਨੂੰ ਕੋਈ ਲਾਂਭਾ ਨਹੀਂ ਦਿੰਦੀ, ਇਹੋ ਜਿਹੀਆਂ ਗੱਲਾਂ ਬਹੁਤ ਹੁੰਦੀਆਂ। ਬਾਅਦ ਦੇ ਵਿੱਚ ਲਾਂਭੇ ਕਾਹਤੋਂ ਆਉਣ ਲੱਗ ਜਾਂਦੇ ਆ?
ਉਹ ਪਹਿਲਾਂ ਪਹਿਲਾਂ ਤਾਂ ਫਿਰ ਤੈਨੂੰ ਪਤਾ ਨਾ, ਇਹ ਚਲਿੱਤਰ ਤਾਂ ਦਿਖਾਉਣੇ ਹੁੰਦੇ ਆ ਹਨਾ। ਬੰਦਾ ਪੱਟੇ ਹੀ ਉਦੋਂ ਜਾਂਦਾ ਜਦੋਂ ਇਹ ਦਿਖਾਉਣ ਲੱਗ ਜਾਂਦੀਆਂ ਚਲਿੱਤਰ ਆਪਦੇ। ਪਹਿਲਾਂ ਸਟਾਰਟਿੰਗ 'ਚ ਮਿੱਠੀਆਂ ਮਿੱਠੀਆਂ ਗੱਲਾਂ ਕਰਦੀਆਂ, ਉਦੋਂ ਬੰਦੇ ਨੂੰ ਐ ਹੁੰਦਾ ਬਸ ਯਾਰ ਇਹ ਤਾਂ ਆਪਣੇ ਜੋਗ ਕੋਈ ਆ, ਵੀ ਆਪਾਂ ਨੂੰ ਹੀ ਆ, ਵੀ ਆਪਾਂ ਨੂੰ ਪਿਆਰ ਕਰਦੀ ਆ। ਤੇ ਫਿਰ ਐਂਡ ਤੇ ਜਦੋਂ ਪਿਆਰ ਫਿਰ ਕਾਹਤੋਂ ਘੱਟ ਜਾਂਦਾ ਯਾਰ, ਕਿ ਹੋਰ ਆ ਜਾਂਦਾ ਜ਼ਿੰਦਗੀ 'ਚ ਤਾਂ ਘੱਟ ਜਾਂਦਾ। ਐਂ ਤਾਂ ਹੁਣ ਜਿਹੜੇ ਬੰਦੇ ਆ ਹੋਰ ਆ ਜਿਹੜੇ ਬਈ ਵਿਹਲੇ ਆ, ਜਿਨ੍ਹਾਂ ਦਾ ਕੰਮ ਹੀ ਇਹ ਹੈ ਵੀ ਜਨਾਨੀ ਸੈੱਟ ਕੀਤੀ, 2 ਸਾਲ ਜਿਸਮ ਨਾਲ ਖੇਡੋ, ਬਸ ਚਲੋ ਜੀ, ਠੀਕ ਆ।
ਕੁੜੀਆਂ ਨੂੰ ਕਾਹਤੋਂ ਨਹੀਂ ਸਮਝ ਆਉਂਦੀ ਇਹ ਗੱਲ?
ਪਤਾ ਨਹੀਂ ਉਹਨਾਂ ਨੂੰ ਪਿਆਰ ਹੀ ਨਹੀਂ ਦਿੰਦਾ ਯਾਰ, ਕੋਈ ਝੂਠੇ ਫੋਕੇ ਦਾਅਵੇ। ਹੁਣ ਮੈਂ
ਵੀ ਉਹ ਸਵਾਦ 'ਚ ਹੀ ਪਈਆਂ, ਉਹ ਉਹਨਾਂ ਨੂੰ ਵੀ ਸਵਾਦ ਹੀ ਚਾਹੀਦਾ ਬਸ ਇਕੱਲਾ।
ਸਵਾਦ ਬਈ ਉਹ ਚੀਜ਼ ਚਾਹੀਦੀ ਵੀ ਲੇਲੇ ਪੇਪੇ ਕਰੀ ਚੱਲੋ, ਠੀਕ ਆ ਨਾ, ਵੀ ਤੁਸੀਂ ਸਾਰੀ ਦਿਹਾੜੀ ਲਾ ਕੇ ਫੋਨ, ਹਾਂ ਬੁੱਗੇ ਕੀ ਕਰਦੀ ਆ, ਮਿੱਠੀ ਰੋਟੀ ਖਾ ਲਈ, ਹਾਂ ਪੁੱਤ ਤੂੰ ਕੀ ਕਰਦੀ ਆ, ਉਹ ਚੀਜ਼ਾਂ ਨਹੀਂ ਹੁੰਦੀਆਂ। ਉਹ ਚੀਜ਼ਾਂ ਹੁਣ ਜਿਹੜੇ ਤਾਂ ਕਬੀਲਦਾਰ ਬੰਦਾ ਯਾਰ, ਹੁਣ ਜਾਂ ਤਾਂ ਫਿਰ ਫੋਨ ਲੱਗੂਗਾ ਜਾਂ ਕੰਮ ਹੋਊਗਾ।
ਕੀ ਕਹਿਣਾ ਚਾਹੁੰਦਾ ਜਿਹੜੀਆਂ ਕੁੜੀਆਂ ਬਾਹਰ ਕੰਮ ਕਰਦੀਆਂ ਤੇ ਬਾਅਦ ਦੇ ਵਿੱਚ ਉਹਨਾਂ ਦੇ ਵਿੱਚ ਇਹੋ ਜਿਹੇ ਘਰ ਦੇ ਵਿਸ਼ਵਾਸ ਕਰਕੇ ਲਾ ਦਿੰਦੇ ਆ, ਬਾਅਦ ਦੇ ਵਿੱਚ ਉਹੋ ਜਿਹੀਆਂ ਹਰਕਤਾਂ ਕਰਦੀਆਂ, ਫਿਰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੂੰ ਕੀ ਸਮਝਾਉਣਾ ਚਾਹੁੰਦੇ ਹੋ ਵੀ ਇਹੋ ਜਿਹਾ ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਸਾਰੀ ਗੱਲ ਸਮਝਾਇਓ ਮਾੜਾ ਜਿਹਾ।
ਜਿਹੜੀ ਤਾਂ ਹੈਗੀ ਵਿਆਹੀ ਵਰੀ ਔਰਤ, ਠੀਕ ਆ, ਜਿਵੇਂ ਹੁਣ ਮੇਰੀ ਹੈ, ਉਹਨੂੰ ਇਹ ਚੀਜ਼ ਦਾ ਸਟੈਪ ਨਹੀਂ ਚੱਕਣਾ ਚਾਹੀਦਾ। ਉਹਦੇ ਨਾਲੋਂ ਉਹ ਆਪਦੇ ਘਰ ਵਾਲੇ ਨਾਲੋਂ ਜ਼ਿਆਦਾ ਚੰਗਾ ਉਹਨੂੰ ਕੋਈ ਨਹੀਂ ਲੱਭਣਾ। ਜੇ ਤੁਸੀਂ ਤੁਹਾਨੂੰ ਲੱਭਣਾ ਹੀ ਹੁੰਦਾ, ਉਹਦੇ ਨਾਲੋਂ ਜ਼ਿਆਦਾ ਤੁਹਾਨੂੰ ਕੁਆਰੀ ਨੂੰ ਲੱਭ ਜਾਂਦਾ। ਜਿਹੜੀਆਂ ਹੈਗੀਆਂ ਕੁਆਰੀਆਂ ਕੁੜੀਆਂ, ਉਹਨਾਂ ਨੂੰ ਇਹ ਚੀਜ਼ ਚਾਹੀਦਾ ਵੀ ਆਪਦਾ ਜਿੰਨਾ ਵੀ ਤੁਸੀਂ ਰੱਖ ਸਕਦੀਆਂ, ਜੇ ਤੁਸੀਂ ਭਵਿੱਖ 'ਚ ਆਪਦਾ ਕੋਈ ਬੁਆਏਫਰੈਂਡ ਬਣਾਉਣੀਆਂ ਜਾਂ ਕੁਛ ਵੀ ਬਣਾਉਣੀਆਂ, ਉਹਨਾਂ ਨੂੰ ਤੁਹਾਨੂੰ ਚੀਜ਼ ਚਾਹੀਦੀ ਹੈ ਵੀ ਹਾਂ ਜੇ ਤੁਹਾਡੇ ਬੰਦਾ ਲੈਵਲ ਦਾ ਮੈਚ ਦਾ, ਤੁਸੀਂ ਉਹਨਾਂ ਦਾ ਗਾਂਹ ਤੁਸੀਂ ਹੱਦਾਂ ਟੱਪ ਸਕਦੇ ਆ, ਨਹੀਂ ਅਦਰਵਾਈਜ਼ ਤੁਸੀਂ ਆਪਦੀ ਵੀ ਇੱਜ਼ਤ ਨੂੰ ਦਾਗ ਨਾ ਲਾਓ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਕਹਿੰਦੇ ਪਿੰਜਰੇ ਦੇ ਵਿੱਚ ਪੰਛੀ ਕੈਦ ਕਿਉਂ ਕੀਤਾ ਜਾਂਦਾ? ਜਿਹੜਾ ਬੜਾ ਹੀ ਗੁਣਕਾਰੀ ਹੁੰਦਾ ਤੇ ਬਹੁਤ ਸੋਹਣਾ ਪੰਛੀ ਹੁੰਦਾ, ਉਹਨੂੰ ਪਿੰਜਰੇ ਦੇ ਵਿੱਚ ਕੈਦ ਕਿਉਂ ਕੀਤਾ ਜਾਂਦਾ? ਕਿਉਂਕਿ ਉਹ ਕਿਸੇ ਦੇ ਹੋਰ ਦੇ ਘਰੇ ਨਾ ਜਾਵੇ ਜਾਂ ਮੈਨੂੰ ਕਦੇ ਧੋਖਾ ਨਾ ਦੇਵੇ ਜਾਂ ਕੋਈ ਗੱਲ ਨਾ ਬਣ ਜੇ, ਤਾਂ ਕਰਕੇ ਉਹਨੂੰ ਪਿੰਜਰੇ ਦੇ ਵਿੱਚ ਰੱਖਿਆ ਜਾਂਦਾ। ਉੱਦਾਂ ਹੀ ਇੱਕ ਜਨਾਨੀ ਨੂੰ ਪਿੰਜਰੇ ਦੇ ਵਿੱਚ ਰੱਖਿਆ ਜਾਂਦਾ। ਘਰ ਇੱਕ ਪਿੰਜਰਾ ਹੁੰਦਾ ਜਿੱਥੇ ਉਹਨੂੰ ਰੱਖਿਆ ਜਾਂਦਾ। ਕਿਉਂ? ਕਿਉਂਕਿ ਸੋਹਣੀਆਂ ਚੀਜ਼ਾਂ ਨੂੰ ਬਚਾ ਕੇ ਰੱਖਣਾ ਪੈਂਦਾ ਤੇ ਸੋਹਣੀਆਂ ਕੁੜੀਆਂ ਜਦੋਂ ਸਟੈਪ ਗਲਤ ਚੱਕਦੀਆਂ ਤੇ ਫਿਰ ਇਹੋ ਜਿਹਾ ਹਾਲ ਹੁੰਦਾ ਜਿਹੜਾ ਇਹ ਮੁੰਡੇ ਨਾਲ ਹੋਇਆ। ਦੋਸਤੋ, ਪੰਜਾਬ ਦੇ ਵਿੱਚ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਤੇ ਸਾਰੀਆਂ ਵਿਆਹੀਆਂ ਵਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਹੁਤ ਕੁੜੀਆਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਆਪਣੇ ਘਰ ਵਾਲੇ ਤੋਂ ਬਾਹਰ ਚੱਲਦੀਆਂ ਨੇ ਤੇ ਆਪਣੇ ਘਰ ਵਾਲਿਆਂ ਨੂੰ ਧੋਖਾ ਦਿੰਦੀਆਂ ਨੇ ਤੇ ਘਰ ਵਾਲੇ ਆਪਣੀਆਂ ਘਰ ਵਾਲੀਆਂ ਨੂੰ ਬਾਹਰ ਕਿਤੇ ਜੌਬ ਤੇ ਲਾ ਦਿੰਦੇ ਆ ਜਾਂ ਕਿਤੇ ਸ਼ਹਿਰ ਭੇਜਣ ਲੱਗ ਜਾਂਦੇ ਆ। ਉੱਥੇ ਜਾ ਕੇ ਉਹੋ ਜਿਹੇ ਹਾਲਾਤ ਉਹ ਕਰ ਦਿੰਦੀਆਂ ਵੀ ਘਰ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੀਆਂ ਵੀ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ। ਦੋਸਤੋ, ਜਿਹੜੀ ਤੁਸੀਂ ਵੀਡੀਓ ਵੇਖੀ ਆ, ਇਹ ਤੁਹਾਡੇ ਲਈ ਆ ਦੋਸਤੋ, ਜਿਹੜੇ ਇਹੋ ਜਿਹੇ ਕੰਮ ਕਰਦੇ ਆ ਤੇ ਇਹੋ ਜਿਹੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਇਹੋ ਜਿਹਾ ਕੰਮ ਨਾ ਕਰੀਏ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।